ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਤੇ ਅਸਲਾਮ ਅਲੈਕੁਮ ਮੇਰੇ ਵੀਰੋ ਤੇ ਭਰਾਵੋ, ਲਹਿੰਦੇ ਤੇ ਚੜ੍ਹਦੇ ਪੰਜਾਬ ਵਾਲ। ਅਸੀਂ ਆ ਤੁਹਾਨੂੰ ਦਿਖਾਉਂਦੇ ਹਾਂ ਆਪਣੀ ਮੁੰਜੀ। ਬਾਪੂ ਨੇ ਅੱਗੇ ਵੀ ਤੁਹਾਨੂੰ ਦਿਖਾਈ ਆ ਵਲੋਗ ਦੇ ਵਿੱਚ, ਤੇ ਤੁਹਾਡੀਆਂ ਅਰਦਾਸਾਂ ਨਾਲ ਤੇ ਹੀ ਮੈਂ ਇੱਥੇ ਤੱਕ ਪਹੁੰਚਿਆ, ਤੇ ਤੁਹਾਡੀ ਮਿਹਨਤ, ਤੁਹਾਡੀ ਦੁਆਵਾਂ ਦੇ ਨਾਲ ਹੀ ਅੱਗੇ ਇੱਥੇ ਤੱਕ ਆਇਆ ਮੈਂ ਤੁਹਾਡੇ। ਤੇ ਅਸੀਂ ਆਏ ਹਾਂ, ਹੁਣ ਆ ਗਏ ਹਾਂ ਜੀ ਮੁੰਜੀ ਦੇ ਵਿੱਚ। ਇਹ ਕੱਚੀ ਸੀ ਥੋੜ੍ਹੀ ਜਿਹੀ, ਤੇ ਇਹ ਮੁੰਜੀ ਵੱਢੀ ਆ। ਉਹ ਜਿਹੜੀ ਪਰਲੀ ਸਾਈਡ ਤੇ ਉਹ ਕੱਚੀ ਆ ਮੁੰਜੀ, ਤੇ ਇਹ ਪੱਕ ਗਈ ਆ। ਅਸੀਂ ਲਾਏ ਦੇ ਹਨ ਦੋ ਬੀ, ਤੇ ਇੱਕ ਜਿਹੜਾ ਪੱਕ ਗਿਆ ਤੇ ਇੱਕ ਕੱਚੀ ਆ ਬੀ। ਤੇ ਬਾਬਾ ਜੀ ਹੁਣੀ ਬੈਠੇ ਦੇ ਨੇ ਇੱਥੇ। ਬਾਬਾ ਜੀ ਹੁਣੀ ਰਾਤ ਇੱਥੇ ਸੁੱਤੇ ਹਨ। ਮੈਂ ਵੀ ਬਾਬਾ ਜੀ ਹੁਣਾਂ ਕੋਲ ਆਇਆ ਹਾਂ, ਤਿੰਨ ਵਾਰੀ ਰਾਤ 'ਚ ਚੱਕਰ ਲਾ ਕੇ ਗਿਆ। ਤੁਹਾਨੂੰ ਮੁੰਜੀ ਦਿਖਾਨਾ। ਅਜੇ ਹਰੀ ਮੁੰਜੀ ਆ, ਕੱਚੀ ਆ, ਦੂਜਾ ਵੀ ਆ। ਇਹ ਵਾਹਿਗੁਰੂ ਦੀ ਕਿਰਪਾ ਨਾਲ ਚੈੱਕ ਕਰੋ ਤੁਸੀਂ ਮੁੰਜੀ, ਦਾਣਾ ਵੀ ਬਰੀਕ ਆ ਤੇ ਦਾਣਾ ਲੰਮਾ ਬੜਾ। ਤੇ ਇਹ ਦੇਖੋ, ਤੇ ਮੁੰਜੀ ਨਾਲ ਨਾਲ ਅਸੀਂ ਵੱਢੀ ਜਾਂਦੇ ਹਾਂ, ਤੇ ਆਪਣੇ ਪਿੰਡ ਵਾਲੇ ਜਿਹੜੇ ਆ ਉਹਨਾਂ ਨੂੰ ਕਹਿੰਦੇ ਆ ਕਿ ਤੁਸੀਂ, ਅਸੀਂ ਵੱਢ ਦਿੰਦੇ ਹਾਂ, ਤੁਸੀਂ ਝਾੜ ਕੇ ਲਈ ਜਾਓ ਤੇ ਡੰਗਰਾਂ ਡੁੰਗਰਾਂ ਆਪਣੇ ਨੂੰ ਪਾਓ। ਤੇ ਕੋਈ ਲੈ ਕੇ ਜਾਂਦੇ, ਅਸੀਂ ਵੀ ਲੈ ਕੇ ਜਾਂਦੇ ਹਾਂ ਵੱਢ ਕੇ ਤੇ ਕੁੱਟਣੇ ਆ ਨਾਲੇ। ਤੇ ਇਹ ਝਾੜੀ ਦੀ ਆ ਵੇਖੋ, ਕੱਲ੍ਹ ਤੋਂ ਸਟਾਰਟ ਹੋਏ ਦੇ ਅਸੀਂ। ਤੇ ਬਾਬਾ ਜੀ ਰਾਤ ਇੱਥੇ ਸੁੱਤੇ ਹਨ, ਤੇ ਬਾਬਾ ਜੀ ਹੁਣਾਂ ਕੋਲ ਮੈਂ ਵੀ ਚੱਕਰ ਚੁੱਕਰ ਲਾ ਗਿਆ। ਇਹ ਪੜੇ ਪੜੇ ਕੱਚੀ ਆ, ਵੇਖੋ ਤੁਹਾਨੂੰ ਨਜ਼ਰ ਆਉਂਦੀ ਹੋਣੀ ਆ ਲੀਕ ਤੋਂ। ਇਹ ਹਰੀ ਹਰੀ ਤੇ ਇਹ ਪੱਕੀ ਆ ਉਹ ਤੋਰ ਐਂਡ ਤੱਕ। ਇਹ ਜਿਹੜੀਆਂ ਹੁਣ ਅਸੀਂ ਬੰਨ੍ਹ ਕੇ ਕੁੱਟ ਲਈਏ ਤੇ ਕੁਛ ਆਪਣੇ ਪਿੰਡ ਵਾਲੇ ਕੁੱਟਣਗੇ, ਲੈ ਕੇ ਜਾਣਗੇ ਵੱਢ ਕੇ, ਤੇ ਇਹ ਕੁੱਟ ਕੇ ਤੇ ਅਸੀਂ ਫਿਰ ਅੱਗੋਂ ਸ਼ਾਮ ਸ਼ਾਮੀ ਅਸੀਂ ਵੱਢ ਦਾਂਗੇ ਨਾ। ਤੇ ਇਹ ਜਿਹੜੀ ਆ ਖਲੋਤੀ ਦੀ ਆ, ਤੇ ਸੁਬਾਹ ਫੰਡ ਕੇ ਤੇ ਵਿਹਲੇ। ਫਿਰ ਅਸੀਂ ਸ਼ਟਾਲਾ ਵੀ ਉਹ ਉੱਥੇ ਬੀਜਿਆ, ਤੇ ਵੱਟਾਂ ਵੀ ਜਿਹੜੀਆਂ ਨੇ ਅਸੀਂ ਪਾ ਲਈਆਂ ਸ਼ਟਾਲੇ ਤੇ। ਸ਼ਟਾਲਾ ਹੋ ਗਿਆ ਐਡਾ ਐਡਾ ਫਿੰਗਰ ਜਿੱਡਾ ਹੋ ਗਿਆ, ਅੱਧੀ ਫਿੰਗਰ ਜਿੱਡਾ। ਤੇ ਤੁਹਾਡੀਆਂ ਅਰਦਾਸਾਂ ਨਾਲ ਹੀ ਮੈਂ ਇੱਥੇ ਤੱਕ ਲੈ ਪਹੁੰਚਿਆ ਵਾਂ, ਤੇ ਤਾਂ ਐਵੇਂ ਹੀ ਆਪਣੇ ਵੀਰ ਨੂੰ ਪਿਆਰ ਕਰਦੇ ਰਹੋ, ਤੇ ਤੁਸੀਂ ਵੀ ਖੁਸ਼ ਰਹੋ ਤੇ ਅਸੀਂ ਵੀ ਖੁਸ਼ ਰਹੀਏ, ਲਹਿੰਦੇ ਚੜ੍ਹਦੇ ਪੰਜਾਬ ਵਾਲਿਓ। ਤੇ ਹੁਣ ਤੁਸੀਂ ਦੇਖੋ, ਆਹ ਵੇਖੋ ਉਹ ਮਸ਼ੀਨ ਉਹ ਉੱਥੇ ਲੱਗੀ ਦੀ ਆ, ਉਹ ਵੇਖੋ ਮਸ਼ੀਨ ਲੱਗੀ ਦੀ ਆ ਜੀ। ਤੇ ਸਾਰੀਆਂ ਜਿਹੜੀਆਂ ਮੁੰਜੀਆਂ ਵਢਾਉਂਦੀਆਂ ਪਿਆ, ਡੰਗਰ ਵੀ ਉਹਨਾਂ ਨੇ ਛੱਡੇ ਦੇ ਨੇ। ਉਹ ਹੁਣ ਹੀ ਵਢਾਈ ਆ ਪਰਾਲੀ ਤੇ ਹਰੀ ਆ, ਤੇ ਉਹ ਮੁੰਜੀ ਹੁਣ ਟਰੈਕਟਰ ਵੱਢ ਕੇ ਗਈ ਆ। ਤੇ ਇੱਧਰ ਵੀ ਟਰੈਕਟਰ ਵਗੈਰਾ ਲੱਗੇ ਨੇ ਜਿਹੜਾ ਕਣਕ ਅਪ ਕਣਕ ਦੀ ਤਿਆਰੀ ਕਰਦੇ ਪਏ ਨੇ। ਤੇ ਅਸੀਂ ਵੀ ਜਿਹੜਾ ਮੁੰਜੀ ਸ਼ੁੰਜੀ ਵੱਢ ਲਈਏ, ਫਿਰ ਅਸੀਂ ਵੀ ਤਿਆਰੀ ਕਰਨੇ ਆ। ਤੇ ਬਾਬਾ ਜੀ ਹੁਣਾਂ ਨੂੰ ਪੁੱਛਣੇ ਆ, ਬਾਬਾ ਜੀ ਕਿੱਦਾਂ ਦੀ ਰਾਤ ਲੱਗੀ? ਹਾਂਜੀ ਬਾਬਾ ਜੀ, ਕਿੱਦਾਂ ਫਿਰ ਰਾਤ ਗੁਜ਼ਰੀ ਇੱਥੇ?
ਹਾਂ, ਬਸ ਸਹੀ ਹੈ, ਗੁਜ਼ਰਦੀ ਹੈ ਜੀ ਪਰਮਾਤਮਾ ਦੀ ਦੁਆ ਨਾਲ।
ਹਾਂ, ਵਾਹਿਗੁਰੂ ਦੀ ਕਿਰਪਾ ਨਾਲ।
ਹਾਂਜੀ, ਵਾਹਿਗੁਰੂ ਜੀ।
ਤੇ ਬਾਬਾ ਜੀ ਇਹ ਬੋਤਲ ਤੇ ਗਲਾਸ ਰੱਖੇ ਦਾ ਜੀ।
ਆ ਪਾਣੀ ਪੀਣ ਲਈ, ਜਲ ਪੀਣ ਲਈ, ਜਲ ਜਲ
ਹਾਂ ਬਾਬਾ ਜੀ ਇੱਥੇ ਜਲ ਬਾਬਾ ਜੀ ਨੇ ਰੱਖੇ ਦਾ।
ਜਲ।
ਤੇ ਅਸੀਂ ਬਾਬਾ ਜੀ ਕੋ ਆਏ ਹਾਂ, ਚੱਕਰ ਚੁੱਕਰ ਲਾ ਗਏ ਹਾਂ, ਬਾਬਾ ਜੀ ਕਿਤੇ ਸੌਂ ਤੇ ਨਹੀਂ ਗਏ। ਬਾਬਾ ਜੀ ਡਾਂਗ ਰੱਖਾ ਹੈ, ਡਾਖਾ ਹੈ ਨਾ ਹੁਣ ਘਾਹ ਤੇ ਡਾਂਗ ਬੜੀ ਲੰਮੀ ਤੇ ਬਾਂਸ ਦੀ ਡਾਂਗ ਆ ਬੜੀ ਪੱਕੀ, ਤੇ ਬਾਬਾ ਜੀ ਨੇ ਕੋਈ ਰੱਖੇ ਸੀ। ਤੇ ਬਾਬਾ ਜੀ ਕੋਈ ਗਿੱਦੜ ਸਿੱਧਰ ਤੇ ਨਹੀਂ ਕੋਈ ਆਇਆ? ਗਿੱਦੜ ਗੁੱਦਰ ਆਂਦੇ ਹੀ ਨੇ, ਆਵਾਜ਼ਾਂ ਵੂਜਾਂ ਕਰਦੇ ਨੇ, ਡਰਾਉਂਦੇ ਨੇ ਬੰਦੇ ਨੂੰ।
ਨਹੀਂ, ਉਹ ਤਾਂ ਕਰਦੇ ਹੀ ਨਾ ਆਇਆ ਕੋਈ।
ਹਾਂ, ਪਹਿਲੇ ਗਿੱਦੜ ਇੱਥੇ ਬੜੇ ਹੁੰਦੇ, ਆਵਾਜ਼ਾਂ ਵੂਜਾਂ ਆਉਂਦੀਆਂ ਸੀ, ਗਿੱਦੜ ਬੋਲਦੇ ਰਾਤ ਨੂੰ। ਹੁਣ ਤੇ ਬਾਬਾ ਜੀ ਕੋਈ ਨਹੀਂ ਮੇਰੇ ਅੰਦਾਜ਼ੇ ਨਾਲ।
ਕੋਈ ਨਹੀਂ ਹੁਣ।
ਸਹੀ ਹੈ।
ਹੁਣ ਮੁੰਜੀ ਵਢਾਉਂਦੀ ਫਿਰ ਨਿਕਲ ਗਏ ਦੂਰ।
ਹੂੰ ਹੁਣ ਮੈਂ ਤਾਂ ਨਾ ਬਾਬਾ ਜੀ ਮੁੰਜੀ ਬੰਨ੍ਹ ਕੇ ਤੇ ਫੰਡ ਲਈਏ ਫਿਰ।
ਆਹੋ।
ਹੈਂ, ਤੁਸੀਂ ਬੰਨੀ ਜਾ ਤੇ ਮੈਂ ਫੰਡੀ ਜਾਂਦਾ ਫਿਰ।
ਆਹੋ।
ਫੰਡ ਕੇ ਜਿਹੜੀ ਆ ਮਜੂਲੇ ਬੰਨ੍ਹ ਕੇ ਫੰਡ ਕੇ ਤੇ ਜਿਹੜੀ ਆ ਮੁੰਜ ਪਰਾਲੀ ਇੱਥੇ ਹੀ ਸੁੱਕਣੇ ਪਾ ਦਾਂਗੇ ਨਾ, ਇਹ ਪੈਲੀ 'ਚ ਸੁੱਕ ਜੇਗੀ, ਹਰੀ ਆ ਉਂਝ। ਆ ਵਿੱਚ ਵਿੱਚ ਜਿਹੜੀ ਵੱਢੀ ਦੀ ਆ ਵੇਖੋ, ਇਹ ਉਹ ਥੋੜ੍ਹੀ ਜਿਹੀ ਕੱਚੀ ਸੀ। ਇਹ ਬੀਜ ਜਿਹੜਾ, ਇਹ ਬੀਜ ਦੂਜਾ ਤੇ ਉਹ ਬੀਜ ਦੂਜਾ। ਇਹ ਸੀ ਉਹ ਪਰਲਾ ਬੀਜ ਜਿਹੜਾ ਨਾ ਪਹਿਲੇ ਲਾਇਆ ਸੀ ਮੈਂ, ਪੂਰਨ ਤੇ Jagwinder Singh ਨੇ, ਉਹ ਵੀ ਲਵਾਉਂਦੇ ਰਹੇ ਨਾ ਮੁੰਜੀ ਮੇਰੇ ਨਾਲ। ਤੇ ਇਹ ਵਿੱਚ ਵਿੱਚ ਕੱਚੀ ਆ। ਇਸ ਲਈ ਜਿਹੜਾ ਨਾ ਜਿਹੜਾ ਪਹਿਲੇ ਅਸੀਂ ਬਾਅਦ ਚੋਂ ਬੀਜ ਪਹਿਲੇ ਲਾਇਆ ਸੀ ਨਾ, ਉਹ ਹਜੇ ਪੱਕਾ ਨਹੀਂ, ਜਿਹੜਾ ਬਾਅਦ ਚ ਲਾਇਆ ਸੀ ਉਹ ਪੱਕ ਗਿਆ। ਫਰਕ ਉਹਦਾ ਇਹੀ ਹੈ ਕਿ ਇਹ ਬੀਜ ਹੋਰ ਹੈ, ਉਹ ਬੀਜ ਹੋਰ ਹੈ। ਜਿਹੜਾ ਬਾਅਦ ਚ ਲਾਇਆ ਸੀ ਪੱਕ ਗਿਆ, ਜਿਹੜਾ ਪਹਿਲੇ ਲਾਇਆ ਉਹ ਨਹੀਂ ਪੱਕਿਆ, ਕਿਉਂਕਿ ਬੀਜ ਦਾ ਫਰਕ ਹੈ ਨਾ ਇਸ ਲਈ। ਤੇ ਜੁੜੇ ਰਹੋ ਆਪਣੇ ਵੀਰ ਦੇ ਨਾਲ। ਤੇ ਆਪਾਂ ਜਿਹੜਾ ਜੀ ਹੁਣ ਹੁਣੇ ਆਏ ਆ ਰੋਟੀ ਖਾ ਕੇ। ਬਾਬਾ ਜੀ ਸੀ ਇੱਥੇ ਪਏ ਦੇ ਲੰਮੇ, ਮੈਂ ਆਇਆ ਹਾਂ ਬਾਬਾ ਜੀ ਹੁਣਾਂ ਕੋਲ ਛੇ ਕੁ ਵਜੇ, ਤੇ ਉਹ ਉੱਥੋਂ ਖੇਲਾਂ ਖੂਲਾਂ ਕੱਢ ਕੇ ਫਿਰ ਆਇਆ। ਬਾਪੂ ਤੇ ਮੈਂ ਉੱਥੇ ਖੇਲਾਂ ਕੱਢੀਆਂ ਸ਼ਟਾਲੇ ਤੇ, ਉਹ ਵੱਟਾਂ ਪਾਈਆਂ। ਪਹਿਲੇ ਵੱਟਾਂ ਨਹੀਂ ਸੀ ਪਾਈਆਂ, ਬਾਰਿਸ਼ ਸੀ ਤੇ ਸ਼ਟਾਲਾ ਭਿੱਜੇ, ਵੱਟ ਨਹੀਂ ਸੀ ਹੁੰਦੀ ਨਾ, ਖਲੋਂਦੀ ਨਹੀਂ ਸੀ, ਤੇ ਇਸ ਵਜ੍ਹਾ ਤੋਂ ਹੁਣ ਵੱਟਾਂ ਪਾਈਆਂ। ਤੇ ਬਾਬਾ ਜੀ ਕੋ ਆਇਆ ਹਾਂ, ਫਿਰ ਬਾਬਾ ਜੀ ਨੂੰ ਕਿਹਾ ਜਾਓ ਘਰ ਤੁਸੀਂ ਪ੍ਰਸ਼ਾਦਾ ਚੱਕ ਆਓ। ਬਾਬਾ ਜੀ ਪ੍ਰਸ਼ਾਦਾ ਤੇ ਚੱਕ ਕੇ ਆਏ ਨਾ, ਤੇ ਫਿਰ ਮੈਂ ਇੱਥੇ ਬੈਠਾ ਦਾ ਹਾਂ। ਤੇ ਕੋਈ ਬੰਦੇ ਵੀ ਆਏ ਨਾ, ਆਹ ਵੇਖੋ ਪਰਾਲੀ ਫੰਡ ਲਈ ਐ ਤੇ ਹੁਣ ਲੈ ਗਏ ਨਾ।
ਹੁਣ ਅਸੀਂ ਵੀ ਡੰਗਰਾਂ ਨੂੰ ਪਾ ਆਏ ਹਾਂ ਪਰਾਲੀ ਕੁਤਰ ਕੇ ਜਿਹੜੀ ਆ। ਅਸੀਂ ਹੁਣ ਬਾਬਾ ਜੀ ਕੁਤਰਾਂਗੇ, ਸ਼ਾਮ ਨੂੰ ਫੰਡ ਲਈਏ ਤੇ ਫਿਰ ਸ਼ਾਮ ਨੂੰ ਲੈ ਆਵਾਂਗੇ। ਜਿਹੜੀਆਂ ਦੋ ਕੁ ਪੰਡਾਂ ਲੈ ਕੇ ਜਾਣੀਆਂ, ਕੁਤਰ ਕੇ ਪਾਵਾਂਗੇ ਡੰਗਰਾਂ ਨੂੰ, ਵਿੱਚ ਘਾਹ ਪਾ ਲਾਂਗੇ ਤੇ ਬਾਕੀ ਜਿਹੜੀ ਆ ਇੱਥੇ ਪਈ ਰਹੇਗੀ, ਸੁੱਕੇਗੀ ਪਰਾਲੀ ਜਿਹੜੀ, ਫਿਰ ਉਹਨੂੰ ਵੀ ਘਰ ਲੈ ਜਾਵਾਂਗੇ ਰੇਹੜੀ ਦੇ ਉੱਤੇ ਰੱਖ ਕੇ। ਚਲੋ ਮਿਲਦੇ ਹਾਂ ਤੁਹਾਨੂੰ ਅੱਜ ਤੋਂ ਅਗਲੇ ਬਲੋਗ 'ਚ। ਅਸੀਂ ਜੀ ਹੁਣ ਮਜੂੜੇ ਫੰਡ ਕੇ ਆਇਆ ਮੈਂ। ਐ ਮਜੂੜੇ ਜੇ ਪਏ ਦੇ ਤੇ ਉਹ ਮੈਂ ਫੰਡ ਕੇ ਆਇਆ ਜੇ, ਤੇ ਬਾਬਾ ਜੀ ਹੁਣੀ ਬੰਨੀ ਜਾਂਦੇ ਨੇ ਮਜੂੜੇ। ਇਹ ਦੇਖੋ ਤੁਸੀਂ, ਉਹ ਲੋਕੀ ਡੰਗਰ ਵਗੈਰਾ ਵੀ ਚਾਰਦੇ ਨੇ ਉੱਧਰ। ਮੈਂ ਕਿਹਾ ਚਲੋ ਸਾਹ ਲਾ ਲਈਏ ਅਸੀਂ, ਧੁੱਪ ਹੀ ਚੜੀ ਤੇ ਧੁੱਪੇ ਹੀ ਫੰਡਣ ਦੇ ਆ ਤੇ ਧੁੱਪੇ ਮੰਜੀ ਡਾਹ ਕੇ ਬੈਠੇ ਦੇ ਆ ਤੇ ਅਸੀਂ ਫੰਡ ਲਈ ਆ ਜੇ ਤੇ ਇਹ ਰਹਿ ਗਈ ਆ ਬੰਨਣ ਵਾਲੀ।
ਪਰਲੇ ਖੱਟੇ ਨੂੰ ਲਾ ਦੇ ਆ ਬੀ ਖਿਲਾ ਦੇ ਤੂੰ ਖਿਲਾ ਦੇ ਲੱਗਦਾ ਰਹੇਗਾ ਉਹ ਪਰਲੇ ਖੱਟੇ ਨੂੰ ਕੀ ਓਏ।
ਬਾਕੀ ਇਹ ਜਗ੍ਹਾ ਜੁਗਾ ਤੋਂ ਫੰਡ ਲਈ ਆ, ਵੇਖੋ ਸਾਈਡ ਤੋਂ, ਬਾਕੀ ਉਹ ਖਲੋਤੀ ਦੀ ਆ ਤੇ ਅਸੀਂ ਉਹ ਵੀ ਵੱਢਾਂਗੇ ਸੁਬਾਹ, ਫੰਡ ਲਈਏ ਸ਼ਾਮ ਤੱਕ, ਫਿਰ ਵੱਢਾਂਗੇ ਜਿੰਨੀ ਵਢੋਈ, ਫਿਰ ਵੱਢ ਕੇ ਫਿਰ ਸੁਬਾਹ ਬੰਨ੍ਹ ਕੇ ਤੇ ਫੰਡ ਲਾਂਗੇ। ਤੇ ਫਿਰ ਉਹ ਰਹਿ ਜਾਏਗੀ ਕੱਚੀ ਜਿਹੜੀ ਆ, ਉਹ ਫਿਰ ਜਦੋਂ ਪੱਕੇਗੀ ਫਿਰ ਉਹਦੇ ਨਾਲ ਵੇਖਿਆ ਜਾਏਗਾ, ਉਹ ਵੀ ਵੱਢਾਂਗੇ ਜੀ। ਪਰਾਲੀ ਜਿਹੜੀ ਘਰ ਸੁੱਟ ਲਾਂਗੇ ਕੁਛ, ਜਿਹੜੀ ਫੰਡਣੇ ਪਿਆ ਆਪਣੀ ਉਹ ਸਾਈਡ 'ਤੇ ਇੱਥੇ ਸੁੱਕਣੇ ਪਾ ਦਿੰਦੇ ਹਾਂ ਤੇ ਫਿਰ ਘਰ ਲੈ ਜਾਂਗੇ। ਜਿਹੜੇ ਲੋਕੀ ਆਉਂਦੇ ਨੇ ਫੰਡ ਕੇ ਲੈ ਜਾਂਦੇ ਨੇ। ਤੇ ਇਹ ਵੀ ਬਿਹਤਰ ਗੱਲ ਆ, ਅੱਜ ਕੱਲ੍ਹ ਪੱਠੇ ਜਿਹੜੇ ਬੀਜੇ ਦੇ ਨੇ ਤੇ ਪੱਠੇ ਅੱਜ ਕੱਲ੍ਹ ਬੜੇ ਘੱਟ ਹੀ ਹੁੰਦੇ ਨੇ, ਕਈਆਂ ਨੇ ਬੀਜੇ ਦੇ ਨੇ, ਕਈਆਂ ਦੇ ਪਏ ਆ, ਕਈਆਂ ਮਕਈ, ਕਈ ਸ਼ਟਾਲਾ ਬੀਜ ਜਾਂਦੇ ਆ। ਸ਼ਟਾਲਾ ਛੋਟਾ ਛੋਟਾ ਆਏ ਦਾ ਜੇ ਸਾਡਾ। ਚਲੋ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ।